ਹਾਲ ਹੀ ਨਾ ਹੋਣ।
ਕੋਈ ਗੱਲ ਨਹੀਂ, ਅਸੀਂ ਵੀ ਦੇਖਦੇ ਹਾਂ।
ਜੇ ਅਸੀਂ ਦੇਖਦੇ ਹਾਂ, ਜੇ ਇਨਸਾਫ ਨਾ ਨਾ ਮਿਲਿਆ,
ਅਸੀਂ ਇਨਸਾਫ ਦਵਾ ਕੇ ਰਵਾਂਗੇ।
ਘੰਟਾ ਕੁੜੀ ਤੋਂ ਟਾਈਮ ਵੇਸਟ ਕੀਤਾ। ਜੇ ਤੁਸੀਂ ਘੰਟਾ
ਕੁੜੀ ਮਹੱਲੇ ਦੇ ਮੁੰਡਿਆਂ ਨੇ ਲੱਭੀ, ਦੱਸੋ।
ਜੇ ਘੰਟਾ ਤੁਸੀਂ ਵੇਸਟ
ਪੁਲਿਸ ਵਾਲੇ ਅੰਦਰ ਜਾ ਕੇ ਦੇਖ ਕੇ ਤੇ ਵਾਪਸ ਆ ਗਏ। ਕਮਾਲ ਹੋ ਗਈ। ਕੁੜੀ ਨਹੀਂ ਲੱਭੀ, ਇੰਨੀ ਦੇਰ ਦੀ ਕੁੜੀ ਨਹੀਂ ਲੱਭੀ। ਕੀ ਪਤਾ ਜੇ ਸਾਹ ਰਹਿੰਦੇ,
ਬਚ ਦਿਲ ਤੇ ਵੱਜਦੀ ਨਾ ਆਪਣੇ ਬੱਚੇ ਨਾਲ, ਪਤਾ ਕਦੋਂ ਲੱਗਦਾ।
ਹਾਂ। ਅਸੀਂ ਰਿਕਾਰਡਿੰਗ ਲਈ ਨਹੀਂ ਆਏ।
ਤੁਹਾਨੂੰ ਅਸੀਂ ਲੈ ਕੇ ਆਏ, ਤੁਹਾਡੇ ਵਾਸਤੇ ਖੜੇ ਆ ਬੈਰੀਕੇਡ ਤੋਂ ਜਿਹੜੇ ਸਾਰੇ। ਅਸੀਂ ਥੋੜਾ ਲੈ ਕੇ ਆਏ ਕਿਸੇ ਨੂੰ।
ਅਸੀਂ ਰਿਕਾਰਡਿੰਗ ਲਈ ਨਹੀਂ ਆਏ ਆ।
ਅਸੀਂ ਮੀਡੀਆ ਲੈ ਕੇ ਨਹੀਂ ਆਏ।
ਮੀਡੀਆ ਲੈ ਕੇ ਤੁਸੀਂ ਚਲ ਆਇਆ, ਆਪਾਂ ਆਪਣੀ ਕਾਰਵਾਈ ਕਰਾਂਗੇ।
ਕੀ ਹੋਇਆ ਕੀ ਹੁਣ? ਕੀ ਕੀ ਗੱਲ ਕੀ ਹੋਈ ਜੀ?
ਚੱਲ ਚੱਲ ਚੱਲ। ਅੰਦਰ ਨੱਪੀ ਰੱਖੀ, ਠੀਕ ਹੈ ਜੀ।
ਮਹੱਲੇ ਦੇ ਮੁੰਡਿਆਂ ਨੇ ਕੁੜੀ ਲੱਭੀ ਹੈ।
ਜੇ ਲੱਭ ਲੈਂਦੇ, ਕੀ ਪਤਾ ਕੁੜੀ ਦੇ ਵਿੱਚ ਸਾਹ ਹੁੰਦੇ ਤੇ ਕੁੜੀ ਬਚ ਹੀ ਜਾਂਦੀ, ਉਹਨੂੰ ਹਸਪੀਟਲ ਲੈ ਜਾਇਆ ਜਾਂਦਾ।
ਬਾਥਰੂਮ ਤੋੜ ਕੇ। ਕੀ ਪਤਾ ਬਚ ਜਾਂਦਾ ਬੱਚਾ।
ਉਹ ਮਾਂ ਦਾ ਹਾਲ ਦੇਖੋ ਕੀ ਹੋ ਰਿਹਾ ਜਿਹਦੀ ਕੁੜੀ ਨੂੰ ਏਦਾਂ ਦਾ ਕੀਤਾ ਆ।
ਕੀ ਪਤਾ ਪੁਲਿਸ ਦੇ ਅੰਦਰ ਕੀ ਗੱਲ ਹੋਈ ਹੈ, ਕੀ ਨਹੀਂ, ਇਹਨਾਂ ਨੇ ਸੈਟਿੰਗ ਕਰ
ਰੱਬ ਜਾਣੇ ਉਹਨਾਂ ਕੀ ਹਿਸਾਬ ਦਾ ਹੋਇਆ ਇਹਨਾਂ ਦਾ।
ਇਹ
ਲਈ ਅੰਦਰ।
ਘੰਟਾ ਪੂਰਾ ਵੇਸਟ ਹੋਇਆ ਤੇ ਬਚਾ ਸਕਦੇ ਸੀ ਕੁੜੀ ਨੂੰ।
ਜੇ ਚਾਹੁੰਦੇ ਤਾਂ ਕੁੜੀ ਬਚਾ ਸਕਦੇ ਸੀ, ਇਹਨਾਂ ਨੇ ਬਚਾਈ ਨਹੀਂ, ਜਾਣ ਬੂਝ ਕੇ ਨਹੀਂ ਬਚਾਈ ਕੁੜੀ।
ਅੰਦਰ ਸੈਟਿੰਗ ਕਰ ਲਈ
ਨਹੀਂ, ਬੈਰੀਕੇਡ ਦੀ ਗੱਲ ਕੀਤੀ ਜਾ ਰਹੀ ਸੀ, ਬੈਰੀਕੇਡ
ਬੈਰੀਕੇਡ ਦੇਖੋ ਜੀ, ਅੱਗੇ ਬੈਰੀਕੇਡ ਆਏ ਐ, ਕੋਈ ਬੋਲ ਨਾ ਦੇਵੇ।
ਉਹ ਇਹਨਾਂ ਨੂੰ ਡਰ ਹੈ ਜੀ ਸਾਡੇ ਖਿਲਾਫ ਨਾ ਕੋਈ ਬੋਲ ਪਵੇ।
ਇਹ ਸਾਰਾ ਇਹ ਸਰਕਾਰਾਂ ਦੇ ਸਿਆਪੇ ਆ ਸਾਰੇ, ਪਤਾ ਨੀ ਕੌਣ ਕੌਣ ਕਿੱਥੇ ਕਿੱਥੇ ਰਲਿਆ।
ਤੁਹਾਡਾ ਕੀ ਕੀ ਨਾਮ ਕੀ ਤੁਹਾਡਾ ਮੈਡਮ?
ਜੀ, ਮੇਰਾ ਸੁਮਨ ਰਾਣਾ।
ਤੁਹਾਡਾ ਜੀ? ਅੱਛਾ ਜੀ, ਕਿੱਥੇ ਲੋਕਲ ਹੀ ਰਹਿਣ ਵਾਲੇ ਤੁਸੀਂ ਇੱਥੇ?
ਚਾਲੂ। ਹਾਂਜੀ, ਬਿਲਕੁਲ।
ਹਾਂਜੀ, ਲੋਕਲ ਹੀ ਹੈ ਜੀ। ਸਾਡਾ ਕੰਮ ਹੈ ਕਿ ਬੱਚੇ ਦੇਖੋ, ਸਾਨੂੰ ਜਿੱਦਾਂ ਹੀ ਪਤਾ ਲੱਗਿਆ, ਰਾਤੀ ਲੇਟ ਨਾਈਟ ਸਾਨੂੰ ਪਤਾ ਲੱਗਿਆ।
ਹੂੰ ਹੂੰ
ਸਵੇਰੇ ਸਾਨੂੰ ਫੋਨ ਆਇਆ ਪਟਿਆਲੇ ਤੋਂ ਬੀਬਾ ਜੀ ਦਾ, ਜਿਹੜੇ ਸਾਡੇ ਅਮਰਿੰਦਰ, ਕੈਪਟਨ ਅਮਰਿੰਦਰ ਜੀ ਦੀ ਬੇਟੀ ਹੈ, ਕਿ ਜਾ ਕੇ ਵੇਖੋ ਉੱਥੇ ਕੀ ਹਾਲ ਹੈ।
ਹੂੰ
ਜਦੋਂ ਅਸੀਂ ਇੱਥੇ ਆਏ, ਉਹਨਾਂ ਨੇ ਇਹ ਦੱਸਿਆ, ਕਹਿੰਦੇ ਕੁੜੀ ਨੂੰ ਜਦੋਂ ਇਹਨਾਂ ਦੀ ਬੇਟੀਆਂ ਦੋਨੋਂ, ਮਤਲਬ ਕਿ ਬੱਚੇ ਸਹੇਲੀਆਂ ਸੀ, ਬੱਚਾ ਘਰ ਨਹੀਂ ਸੀ, ਅਗਲੇ ਨਾਲ ਕੁੜੀ ਵਾੜੀ, ਉਹ ਕੈਮਰੇ 'ਚ ਰਿਕਾਰਡ ਹੋਇਆ ਹੋਣਾ, ਉਹਦੇ ਵਿੱਚ ਉਹ ਮਾਂ ਕਹੇ ਕਿ ਮੇਰਾ ਬੱਚਾ ਅੰਦਰ ਹੀ ਹੈ।
ਹੂੰ ਹੂੰ ਹੂੰ
ਪੁਲਿਸ
ਨਹੀਂ, ਉਹਨੇ ਕੁੜੀ ਨੇ ਪੁੱਛਿਆ ਕਿ ਉਹਦੇ ਪਿਓ ਨੂੰ ਪੁੱਛਿਆ ਕਿ ਅੰਕਲ, ਸਹਿਜ ਕਿੱਥੇ ਹੈ? ਉਹਨੇ ਕਿਹਾ ਅੰਦਰ ਹੈ, ਜਦਕਿ ਸਹਿਜ ਅੰਦਰ ਨਹੀਂ ਸੀ।
ਅੰਦਰ।
ਹੂੰ
ਠੀਕ ਹੈ, ਉਹਨੇ ਜਾਣਬੁੱਝ ਕੇ ਉਹਨੂੰ ਅੰਦਰ ਡੱਕਿਆ ਤੇ ਉਹਦੇ ਨਾਲ ਇਹ ਕੰਮ ਕੀਤਾ ਤੇ ਕੁੜੀ ਨੂੰ ਮਾਰਿਆ ਵੀ ਜਾਨੋਂ ਜਾਨ।
ਹੂੰ ਹੂੰ
ਜਦੋਂ ਮਾਂ ਉੱਥੇ ਘਰ ਗਈ ਹੈ,
ਠੀਕ ਹੈ, ਔਰ ਪੁਲਿਸ ਵਾਲੇ ਅੰਦਰ ਗਏ ਵੀ ਹੈਗੇ ਆ, ਪੁਲਿਸ ਵਾਲਿਆਂ ਨੂੰ ਕੁੜੀ ਨਹੀਂ ਲੱਭੀ, ਕੁੜੀ ਮਹੱਲੇ ਦੇ ਮੁੰਡਿਆਂ ਨੇ ਲੱਭੀ।
ਉਹਨਾਂ ਨੂੰ ਕੁੜੀ ਨਹੀਂ ਲੱਭੀ, ਮੁੰਡਿਆਂ ਨੂੰ ਲੱਭੀ ਹੈ।
ਠੀਕ ਹੈ ਜੀ, ਲੋਕ ਕਰ ਲਿਆ।
ਲੋਕ ਕੀਤਾ ਹੋਇਆ ਸੀ ਬਾਥਰੂਮ ਉਹਨੇ ਨੇ ਅੰਦਰ।
ਬਾਥਰੂਮ ਤੋੜ ਕੇ ਗਏ ਆ ਅੰਦਰ ਮੁੰਡੇ।
ਠੀਕ ਹੈ, ਬਹੁਤ ਗਲਤ ਗੱਲ ਹੈ, ਬਹੁਤ ਨੀਚਤਾ ਵਾਲੀ ਗੱਲ ਹੈ।
ਹੂੰ ਹੂੰ
ਸਾਡੀ ਇੱਕੋ ਹੀ ਮੰਗ ਹੈ ਕਿ ਇਦਾਂ ਦੇ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਉਹ ਵੀ ਤੜਪਾ ਤੜਪਾ ਕੇ ਉਹਨੂੰ ਮੌਤ ਹੋਣੀ ਚਾਹੀਦੀ ਇਦਾਂ ਦੀ।
ਫਾਂਸੀ ਦਿੱਤੀ ਜਾਵੇ।
ਨਹੀਂ, ਪੁਲਿਸ ਨੂੰ ਕਿਉਂ ਨਹੀਂ ਮਿਲੀ ਕੁੜੀ?
ਪੁਲਿਸ ਨੂੰ ਮਿਲੀ ਨਹੀਂ, ਕਮਾਲ ਹੋ ਗਈ, ਪੁਲਿਸ ਨੂੰ ਕੁੜੀ ਨਹੀਂ ਮਿਲੀ,
ਮੈਂ ਕਹਿ ਰਹੀ ਹਾਂ, ਪੁਲਿਸ ਕਿਉਂ ਨਹੀਂ ਮਿਲੀ ਕੁੜੀ?
ਹੂੰ
ਮਹੱਲੇ ਦੇ ਮੁੰਡਿਆਂ ਨੇ ਲੱਭ ਲਈ ਕੁੜੀ, ਪੁਲਿਸ ਕਹਿੰਦੀ ਜੀ ਅੰਦਰ ਕੋਈ ਵੀ ਨਹੀਂ ਹੈ।
ਤੇ ਇਸ ਟਾਈਮ ਬੈਰੀਕੇਡ ਲਿਆ ਕੇ ਇੱਥੇ ਲਗਾਏ ਹੋਏ ਆ।
ਵੈਰੀ ਗੁੱਡ।
ਹੂੰ
ਇਹਦਾ ਕੀ ਬੈਨੀਫਿਟ?
ਪੁੱਛਣ ਵਾਲਾ ਹੋਵੇ, ਮਾਂ ਨਾਲ ਹਮਦਰਦੀ ਹੋਣ ਦੇ ਬਜਾਏ ਇਹਨਾਂ ਨੂੰ ਕੀ ਲੱਗਦਾ ਕਿ ਅਸੀਂ ਇੱਥੇ ਡੰਡੇ ਗੋਲੀਆਂ ਚਲਾਉਣੀਆਂ?
ਹੂੰ।
ਕਿਹਨੂੰ ਬਚਾਉਣਾ ਚਾਹੁੰਦੇ ਆ?
ਇਹ ਸਰਕਾਰ ਨਾਲ ਮਿਲੀ ਹੈ ਜੀ, ਸਭ ਕੁਝ ਸਰਕਾਰ ਨਾਲ
ਇਹ ਸਰਕਾਰ ਇਹ ਸਾਰਾ ਕੁਝ ਮਿਲਿਆ, ਪਰ ਅਰੈਸਟ ਕੀ ਨਹੀਂ ਹੈ,
ਨਹੀਂ, ਪੁਲਿਸ ਨੇ ਤਾਂ ਅਰੈਸਟ ਕਰ ਲਿਆ ਹੋਇਆ ਰਾਤ ਦਾ ਹੀ ਜੀ, ਲੈ ਗਏ ਹੋਏ ਆ ਉਹ।
ਅਰੈਸਟ ਕਰਨ ਨਾਲ ਕੀ ਹੋਣਾ? ਉਹਨੂੰ ਥੋੜੇ ਟਾਈਮ ਬਾਅਦ ਉਹਨਾਂ ਨੇ ਛੱਡ ਦੇਣਾ ਹੈ।
ਛੱਡ ਦੇਣਾ।
ਠੀਕ ਹੈ, ਅਸੀਂ ਇਨਸਾਫ ਦਿਵਾਵਾਂਗੇ, ਫਾਂਸੀ
ਉਹਨੂੰ ਅੱਗ ਲਾ ਦੇਣੀ ਚਾਹੀਦੀ ਸੀ।
ਨਹੀਂ, ਉਹ ਤਾਂ ਸਜ਼ਾ ਹੁਣ ਜੱਜ ਸਾਹਿਬ ਨੇ ਦੇਣੀ ਹੈ ਨਾ,
ਚਾਹੀਦੀ, ਫਾਂਸੀ।
ਚਲੋ
ਅਸੀਂ ਜੱਜ ਸਾਹਿਬ ਨਾਲ ਤਾਂ
ਮਾਨਯੋਗ ਅਦਾਲਤ ਦੇ ਵਿੱਚ ਕੇਸ
ਤਾਂ
ਅਸੀਂ ਉੱਥੇ ਤੱਕ ਵੀ
ਜਾਏਗਾ ਹੁਣ।
ਮੇਰੀ ਗੱਲ ਸੁਣੋ ਵੀਰ ਜੀ, ਤੁਸੀਂ ਸਿਆਣੇ ਬਿਆਣੋ, 200 ਪੁਲਿਸ ਵਾਲੇ ਇੱਥੇ ਕਾਹਦੇ ਵਾਸਤੇ ਖੜੇ ਕੀਤੇ ਹੋਏ ਆ?
ਪਹੁੰਚਾਂਗੇ।
ਪੁੱਛਣ ਵਾਲਾ ਜਦ ਉਹਨੂੰ ਫੜ ਕੇ ਲੈ ਗਈ, ਤਾਲਾ ਲੱਗਿਆ, ਉਹ ਵਿਚਾਰੇ ਦਾ ਉਦਾਂ ਹੀ ਮਰਨ ਹੋਇਆ ਪਿਆ ਹੈ। ਉਹ ਕੁੜੀ ਲੈਣ ਵਿਚਾਰੀ ਗਈ ਕੱਲੀ ਮੱਲੀ, ਹੈ ਪਿਓ ਸਿਰ ਤੇ ਨਹੀਂ ਹੈਗਾ ਉਹਦੀ ਵਿਚਾਰੀ ਦੇ।
ਬਾਪ ਉਹਦਾ ਸਿਰ ਤੇ ਨਹੀਂ ਹੈਗਾ, ਸਿਰ ਤੇ ਨਹੀਂ ਹੈਗਾ, ਛੋਟੇ ਛੋਟੇ ਬੱਚੇ, ਉਹਦਾ ਹਾਲ ਦੇਖੋ ਕੀ ਹੈ।
ਹੁਣ ਜਾ ਕੇ ਵੇਖੋ ਸਹੀ ਹੁਣ।
ਲੁਧਿਆਣੇ ਬੱਚੇ ਨਾਲ ਹੋਇਆ ਸੀ ਇਹੋ ਜਿਹਾ, ਮਤਲਬ
ਤੇ ਸਰਕਾਰ ਨੂੰ ਚਾਹੀਦਾ ਸੀ ਨਾ ਕਿ ਹਾਂ ਵੀ ਡਰ ਹੀ ਨਹੀਂ ਹੈਗਾ ਸਰ
ਉਦੋਂ ਵੀ ਮਾਨਯੋਗ ਅਦਾਲਤ ਨੇ ਉਦੋਂ ਵੀ ਸਜ਼ਾ ਸੁਣਾਈ ਉਹਨਾਂ ਨੂੰ ਫਾਂਸੀ ਦੀ।
ਤੇ ਸਰਕਾਰ ਨੂੰ ਚਾਹੀਦਾ ਹੈ ਭਾਜੀ ਕਿ ਏਦਾਂ ਦੀ ਸਜ਼ਾ ਦਿਓ ਜਿਹਨੇ ਕੀਤਾ ਹੈ ਕਿ ਦੂਜੇ ਬੰਦੇ ਦੀ ਹਿੰਮਤ ਨਾ ਪਵੇ ਕਿ ਅਸੀਂ ਕਿਸੇ ਧੀ ਨਾਲ ਇਹ ਕਰਨਾ ਹੈ।
ਕਿ ਦੁਬਾਰਾ ਦੂਜਾ ਬੰਦਾ ਡਰੇ ਕਿ ਏਦਾਂ ਗਲਤ ਕੰਮ ਕਰੇ।
ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਹੈ।
ਜੇ ਸਖਤੀ ਨਾ, ਹਾਂ,
ਠੀਕ ਹੈ ਨਾ? ਏਦਾਂ ਦਾ ਕਾਨੂੰਨ ਬਣਾਵੇ ਸਰਕਾਰ ਕਿ ਮੈਂ ਕਹ ਰਹੀ ਬੰਦੇ ਦੀ ਰੂਹ ਕੰਬ ਜਾਵੇ ਇਹ ਸੋਚਣ ਤੋਂ ਪਹਿਲਾਂ ਕਿ ਅਸੀਂ ਕਿਸੇ ਬੱਚੇ ਦੇ ਨਾਲ ਕੀ ਕਰਨ ਜਾ ਰਹੇ ਹਾਂ।
ਕੀ ਕਰਨਾ ਚਾਹ
ਇਹ ਸੋਚਣ ਤੋਂ ਪਹਿਲਾਂ ਉਹਦੀ ਰੂਹ ਕੰਬੇ ਪਹਿਲਾਂ ਕਿ ਮੈਂ ਜੇ ਕਰਮ ਕਰਾਂਗਾ ਤੇ ਮੈਨੂੰ ਕੀ ਸਜ਼ਾ ਮਿਲੇਗੀ।
ਤਾਂ ਮੈਨੂੰ ਇਹ ਸਜ਼ਾ ਮਿਲਣੀ
ਠੀਕ ਹੈ ਜੀ, ਹਾਂਜੀ,
ਕੋਈ ਕਾਨੂੰਨ ਸਖਤ ਬਣਨਾ ਚਾਹੀਦਾ ਹੈ ਨਾ ਇਸ ਨੂੰ ਲੈ ਕੇ,
ਬਣਨਾ ਤੇ ਦਰਅਸਲ ਕਾਨੂੰਨ ਹੈ ਹੀ ਨਹੀਂ।
ਬਿਲਕੁਲ ਬਣਨਾ ਚਾਹੀਦਾ।
ਅੱਛਾ, ਉਹਦੇ ਕਰਕੇ ਫਿਰ ਅਗਲੇ ਦੇ
ਕਾਨੂੰਨ ਹੈ ਹੀ ਨਹੀਂ, ਕਿਤੇ ਵੀ ਨਹੀਂ ਹੈ ਕਾਨੂੰਨ।
ਕਿਉਂਕਿ ਹਲੇ
ਹੌਸਲੇ ਬੁਲੰਦ ਹੈ।
ਇਹ ਕਾਨੂੰਨ ਹੈ ਕਿ ਆਣ ਕੇ ਖੜੇ ਹੋ ਜਾਓ
ਹੁਸ਼ਿਆਰਪੁਰ ਵਾਲਾ ਕਾਂਡ,
ਹਾਂ
ਇੱਥੇ, ਜਦੋਂ ਸਾਰਾ ਕੰਮ ਹੋ ਜਾਂਦਾ।
ਕਾਨੂੰਨ ਜਾ ਕੇ ਇਸ ਟਾਈਮ ਦੇਖੋ ਕਿੰਨੀ ਪੁਲਿਸ ਖੜੀ, ਕਾਹਦੇ ਵਾਸਤੇ ਖੜੀ, ਮੈਨੂੰ ਤਾਂ ਸਮਝ ਨਹੀਂ ਆ ਰਹੀ।
ਹੁਸ਼ਿਆਰਪੁਰ ਵਾਲਾ ਕਾਂਡ ਦੇ ਦੁੱਖ ਹਲੇ ਲੋਕਾਂ ਦੇ ਦਿਲਾਂ 'ਚ ਗਿਆ ਨਹੀਂ ਤੇ ਉੱਤੇ ਨਵਾਂ ਹੀ ਹੋ ਗਿਆ ਹੁਣ
ਬਿਲਕੁਲ ਜੀ ਬਿਲਕੁਲ।
ਬਿਲਕੁਲ,
Jalandhar.
ਹੁਣ ਉਹ ਮਾਂ ਦਾ ਹਾਲ ਦੇਖੋ ਤੁਸੀਂ, ਉਹ ਮਾਂ ਦਾ ਕੀ ਹਾਲ ਹੋਏਗਾ। ਉਹ ਵਿਚਾਰੀ ਇਕੱਲੀ ਉੱਥੇ ਥਾਣੇ, ਅਸੀਂ ਥਾਣੇ ਚੱਲੇ, ਅਸੀਂ ਥਾਣੇ ਚੱਲੇ, ਉਹ ਮਾਂ ਦੇ ਨਾਲ ਸਟੈਂਡ ਕਰਾਂਗੇ ਪੂਰਾ।
ਇਸ ਟਾਈਮ ਕੱਲੀ ਥਾਣੇ, ਹੁਣ ਥਾਣੇ ਚੱਲੇ ਆ ਅਸੀਂ।
ਬਿਲਕੁਲ, ਇਸ ਵਕਤ ਦੇਖ ਸਕਦੇ ਹੋ ਕਿ ਇਹ ਮਹਿਲਾ ਉਰੇ ਪਹੁੰਚੀਆਂ ਸੀਗੀਆਂ ਦੁੱਖ ਜਿਹੜਾ ਜਾਣਨ ਦੇ ਲਈ ਪਰਿਵਾਰ ਦੇ ਨਾਲ, ਤੇ ਇਹਨਾਂ ਨੇ ਦੱਸਦੇ ਕਿ ਆ ਕੇ ਪੁਲਿਸ ਨਾਲ ਕਾਫੀ ਸਵਾਲ ਕੀਤੇ ਨੇ ਕਿ ਤੁਸੀਂ ਬੈਰੀਕੇਡਿੰਗ ਕਿਉਂ ਖੜੀ ਕੀਤੀ ਹੈ।
ਸੋ ਬਿਲਕੁਲ ਤੁਸੀਂ ਤਸਵੀਰਾਂ ਸਾਂਝਾ ਪੰਜਾਬ ਟੀਵੀ ਤੇ ਦੇਖ ਰਹੇ ਹੋ। ਸੋ ਤੁਹਾਨੂੰ ਦੱਸ ਦਿੰਨੇ ਆ ਕਿ Jalandhar ਦੇ ਵਿੱਚ ਜਿਹੜਾ ਕਿ ਪਾਰਸ ਇਨਕਲੇਵ ਹੈਗਾ, ਉਸ ਦੇ ਵਿੱਚ ਰਾਤ ਦੇਰ ਰਾਤ ਇੱਕ ਜਿਹੜਾ ਕਿ ਵਿਅਕਤੀ ਵੱਲੋਂ 13 ਸਾਲ ਦੀ ਕੁੜੀ ਦੇ ਨਾਲ ਰੇਪ ਕਰਨ ਤੋਂ ਬਾਅਦ ਜਿਹੜਾ ਕਿ ਉਹਨੂੰ ਮੌਤ ਦੇ ਘਾਟ ਜਿਹੜਾ ਕਿ ਉਤਾਰ ਦਿੱਤਾ ਸੀਗਾ। ਸੋ ਦੇਖ ਸਕਦੇ ਤੁਸੀਂ ਇੱਥੇ ਦੇ ਹਾਲਾਤ ਜਿਹੜੇ ਕਿ ਬਹੁਤ ਭਾਰੀ ਫੋਰਸ ਵੀ ਲੱਗੀ ਹੋਈ ਆ ਤੇ ਤੁਹਾਨੂੰ ਹੋਰ ਥੋੜੀ ਦੇਰ ਤੱਕ ਨਵੀਂ ਅਪਡੇਟ ਦਵਾਂਗੇ ਇਸ ਮਾਮਲੇ ਦੇ ਵਿੱਚ। ਸੋ ਤੁਹਾਨੂੰ ਹੋਰ ਦੱਸ ਦਿੰਨੇ ਆ ਕਿ ਜਿਹੜਾ ਕਿ ਪੁਲਿਸ ਦੇ ਉੱਤੇ ਵੀ ਜਿਹੜਾ ਕਿ ਸਵਾਲ ਬਹੁਤ ਖੜ ਰਹੇ ਆ ਇਸ ਚੀਜ਼ ਨੂੰ ਲੈ ਕੇ। ਜਿਹੜੇ ਕਿ ਬਾਬਾ ਖੇਲ ਥਾਣੇ ਦੀ ਪੁਲਿਸ ਹੈਗੀ ਆ, ਉਹਦੇ ਉੱਤੇ ਸਵਾਲ ਖੜਦੇ ਆ ਕਿ ਪੁਲਿਸ ਪ੍ਰਸ਼ਾਸਨ ਇੱਥੇ ਜ਼ਰੂਰ ਕੁੜੀ ਨੂੰ ਲੱਭਣ ਆਈ ਸੀ, ਲੱਭਣ ਉਹਨਾਂ ਨੂੰ ਜਿਹੜੀ ਕਿ ਪੁਲਿਸ ਬਿਲਕੁਲ ਨਹੀਂ ਲੱਭ ਸਕੀ। ਸੋ ਕੁੜੀ ਜਿਹੜੀ ਘਰ ਦੇ ਵਿੱਚ ਸੀਗੀ, ਉਸ ਛਾਣਬੀਨ ਉਸ ਘਰ ਦੇ ਵਿੱਚ ਪੁਲਿਸ ਬਿਲਕੁਲ ਕਰਕੇ ਗਈ ਸੀ। ਸੋ ਮੁਹੱਲੇ ਵੱਲੋਂ ਜਿਹੜਾ ਕਿ ਉਸ ਘਰ ਦੀ ਛਾਣਬੀਨ ਕੀਤੀ ਗਈ ਹੈ ਤਾਂ ਮੁਹੱਲਾ ਵਾਸੀਆਂ ਵੱਲੋਂ ਉਸ ਘਰ ਦੇ ਵਿੱਚੋਂ ਕੁੜੀ ਨੂੰ ਲੱਭਿਆ ਗਿਆ ਵਾ। ਸੋ ਤੁਸੀਂ ਇਸ ਸਵਾਲਾਂ ਦੇ ਜਵਾਬ ਤੁਸੀਂ ਖੁਦ ਹੀ ਦੇਖ ਲਓ ਕਿ ਪੁਲਿਸ Jalandhar ਦੀ ਕਿੰਨੀ ਕੁ ਨਾਕਾਮ ਆ ਤੇ ਕਿੰਨੀ ਸੁਸਤ ਹੋਈ ਪਈ ਆ ਕਿ ਬਿਲਕੁਲ ਹੀ ਕੰਮਕਾਰ ਕਰਕੇ ਜਿਹੜਾ ਕਿ ਰਾਜ਼ੀ ਨਹੀਂ ਹੈਗੀ। ਸੋ ਦੱਸਿਆ ਜਾ ਰਿਹਾ ਕਿ ਉਸ ਤੋਂ ਪਹਿਲੋਂ ਪੁਲਿਸ ਜ਼ਰੂਰ ਇੱਥੇ ਆਈ ਸੀ ਕੁੜੀ ਲੱਭਣ। ਜਿਵੇਂ ਕਿ ਪਤਾ ਲੱਗਾ ਸੀ ਕਿ ਕੁੜੀ ਖੇਲਦੀ ਖੇਲਦੀ ਉਸ ਵਿਅਕਤੀ ਦੇ ਘਰ ਚਲ ਗਈ ਆ। ਉਸ ਵਿਅਕਤੀ ਦੀ ਉਮਰ ਤੁਹਾਨੂੰ ਦੱਸ ਦਿੰਨੇ ਆ 40 ਤੋਂ 45 ਸਾਲ ਦੱਸੀ ਜਾਂਦੀ ਆ, ਪਰ ਫਿਲਹਾਲ ਉਹ ਵਿਅਕਤੀ ਇੱਥੋਂ ਰਾਤ ਦਾ ਅਰੈਸਟ ਕਰ ਲਿੱਤਾ ਗਿਆ ਵਾ। ਤੇ ਮੁਹੱਲਾ ਵਾਸੀਆਂ ਵੱਲੋਂ ਵੀ ਦੱਸਿਆ ਜਾ ਰਿਹਾ ਸੀਗਾ ਕਿ ਉਹ ਆਪਣੇ ਪਰਿਵਾਰ ਦੇ ਨਾਲ ਵੀ ਬਹੁਤ ਜ਼ਿਆਦਾ ਕੁੱਟਮਾਰ ਕਰਦਾ ਸੀ। ਕੁੱਟਮਾਰ ਕਰਨ ਤੋਂ ਬਾਅਦ ਉਹ ਪਰਿਵਾਰ ਜਿਹੜਾ ਕਿ ਇਹਨਾਂ ਨੂੰ ਇੱਥੋਂ ਛੱਡ ਕੇ ਚਲਾ ਗਿਆ ਹੋਇਆ ਸੀ। ਸੋ ਇਹ ਇੱਕ ਸਕੂਲ ਦੀ ਵੈਨ ਜਿਹੜੇ ਕਿ ਚਲਾਉਂਦੇ ਆ, ਚਲਾਉਣ ਤੋਂ ਬਾਅਦ ਜਿਹੜਾ ਕਿ ਇਕੱਲਾ ਹੀ ਸੀਗਾ। ਸੋ ਦੱਸਿਆ ਜਾ ਰਿਹਾ ਕਿ ਉਹ ਅੰਮ੍ਰਿਤਧਾਰੀ ਵੀ ਬੰਦਾ ਹੈਗਾ, ਉਹਨੇ ਅੰਮ੍ਰਿਤ ਵੀ ਛਕਿਆ ਹੋਇਆ। ਫਿਲਹਾਲ ਕਿਸੇ ਸੂਤਰਾਂ ਮੁਤਾਬਕ ਪਤਾ ਲੱਗਦਾ ਵਾ ਕਿ ਉਹ ਕਿਸੇ ਨਸ਼ੇ ਦਾ ਜ਼ਰੂਰ ਸੇਵਨ ਕਰਦਾ ਵਾ। ਨਸ਼ੇ ਦੇ ਹਾਲਾਤ ਦੇ ਵਿੱਚ ਹੀ ਉਹਨੇ ਇਹ ਮੰਦਭਾਗੀ ਖਬਰ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਵਾ। ਸੋ ਇਹ ਤਸਵੀਰਾਂ ਤੁਹਾਨੂੰ ਸਾਂਝਾ ਪੰਜਾਬ ਟੀਵੀ ਤੇ ਜ਼ਰੂਰ ਦਿਖਾਉਂਦੇ ਆ, ਤੋਂ ਹੋਰ ਵੀ ਤੁਹਾਨੂੰ ਥੋੜੀ ਦੇਰ ਤੱਕ ਇਸ ਚੀਜ਼ ਦੀ ਨਵੀਂ ਅਪਡੇਟ ਦਵਾਂਗੇ। ਸੋ ਇੱਥੇ ਪੁਲਿਸ ਪ੍ਰਸ਼ਾਸਨ Jalandhar ਦੀ ਬਿਲਕੁਲ ਨਾਕਾਮ ਨਜ਼ਰ ਆ ਰਹੀ ਆ। ਸੋ ਉਹੀ ਸੇਮ ਘਰ ਦੇ ਵਿੱਚੋਂ ਮਹੱਲਾ ਵਾਸੀ ਵੱਲੋਂ ਕੁੜੀ ਕੱਢੀ ਗਈ ਸੀ। ਸੋ ਵਿਅਕਤੀ ਵੱਲੋਂ ਜਿਹੜਾ ਕਿ ਪਹਿਲੋਂ ਉਸ ਕੁੜੀ ਦਾ 13 ਸਾਲ ਵਾਲੀ ਦਾ ਬਲਾਤਕਾਰ ਕੀਤਾ ਗਿਆ। ਬਲਾਤਕਾਰ ਕਰਨ ਤੋਂ ਬਾਅਦ ਉਹਨੂੰ ਮਾਰ ਕੇ ਇੱਕ ਬਾਥਰੂਮ ਦੇ ਵਿੱਚ ਬੰਦ ਕਰ ਦਿੱਤਾ ਗਿਆ ਸੀਗਾ। ਸੋ ਇਸ ਮਾਮਲੇ ਨੂੰ ਲੈ ਕੇ ਕੋਈ ਨਵੀਂ ਅਪਡੇਟ ਆਉਂਦੀ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇਗੀ। ਸੋ ਇੰਨਾ ਸਮਾਂ ਜੁੜਨ ਲਈ ਸਾਂਝਾ ਪੰਜਾਬ ਟੀਵੀ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।
ਇੱਕ ਮਾਂ ਦਾ ਦੇਖ ਸਕਦੇ ਹੋ, ਵਿਚਾਰੀ ਦਾ ਰੋ ਰੋ ਕੇ ਬੁਰਾ ਹਾਲ ਹੈ।
ਉਹ ਘੰਟਾ ਉਹਨੇ ਨੂੰ ਅੱਗ ਲਾ ਇਹਨੂੰ, ਇਹਨੂੰ ਅੱਗ ਲਾ ਇਹਨੂੰ, ਬੰਦ ਨਹੀਂ ਕਰਨਾ, ਇਹਨੂੰ ਅੱਗ ਲਾਣੀ ਇੱਥੇ।
ਭਾਈ, ਕੀ ਗੱਲ ਕੀ ਹੋਈ ਹੈ? ਕੀ ਗੱਲ ਕੀ ਹੋਈ?
ਭਾਈ ਦੀ ਕੁੜੀ ਮਾਰਦੀ ਨੇ ਭੈਣ।
ਕਿੰਨੇ ਕਿੰਨੇ?
ਉਹ ਮਰੀ ਵੀ ਉਹ ਦਿਖਾਉਂਦੇ।
ਤੁਸੀਂ ਦੇਖ, ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਪਹਿਲਾਂ ਗਲਤ ਕੰਮ ਕੀਤਾ ਗਿਆ, ਉਸ ਤੋਂ ਬਾਅਦ ਮਾਰ ਦਿੱਤਾ ਗਿਆ ਲੜਕੀ ਨੂੰ, 13 ਸਾਲ ਦੀ ਲੜਕੀ ਨੂੰ। ਤੁਸੀਂ ਮੌਤ ਦੇ ਦਾ ਤਸਵੀਰਾਂ ਦੇਖ ਸਕਦੇ ਹੋ ਕਿਹੜੇ ਘਰ ਦੇ ਹਾਲਾਤ। ਇੱਕ ਮਾਂ ਦਾ ਆ ਘਰ ਦਾ ਦੱਸ ਰਹੀ ਹੈ, ਘਰ ਵੀ ਦੁਕਾਨ ਦੀ ਕੋਸ਼ਿਸ਼ ਕਰਾਂਗੇ। ਇਸ ਵਿਯੋਗ ਵੱਲੋਂ ਕਿਹੜਾ ਗਲਤ ਕੰਮ ਕੀਤਾ ਗਿਆ, ਇਹਨੂੰ ਸ਼ਰਮ ਨਹੀਂ ਆਈ ਇੰਨੀ ਗੱਲ। ਤੁਸੀਂ ਮੈਮ ਮਹੱਲੇ ਵਾਲੇ ਹੀ ਹੋ?
ਹਾਂਜੀ ਹਾਂਜੀ, ਅਸੀਂ ਮਹੱਲੇ ਵਾਲੇ।
ਕੀ ਦੇ ਇੱਦਾਂ ਦਾ ਇਹਨੂੰ ਸ਼ਰਮ ਨਹੀਂ ਇਦਾਂ ਦਾ ਕੰਮ ਕਰਦੇ, ਦੱਸੋ।
ਭਾਜੀ, ਅੱਗ ਲਾਣੀ ਚਾਹੀਦੀ। ਛੋਟੀ ਬੱਚੀ ਸਾਡੀ, ਛੋਟੀ ਬੱਚੀ।
ਹੂੰ ਹੂੰ
ਇਹਦੇ ਅੰਦਰ ਇਹ ਜਨਾਨੀਆਂ ਜਾਂਦੀਆਂ ਸੀ, ਇਹਦੇ ਅੰਦਰ, ਇਹਦੇ ਅੰਦਰ ਨਾ ਮੇਰੇ ਘਰ ਵਾਲੇ ਚਾਰ ਜਾਣੇ ਕਹਿੰਦੇ ਰਹੇ ਇਹਦੇ ਅੰਦਰ। ਪੁਲਿਸ ਕੀ ਛਾਨਬੀਨ ਕਰਕੇ ਗਈ ਹੈ? ਪੁਲਿਸ ਵੀ ਘਰੋਂ ਘੱਟ ਜ਼ਿੰਮੇਦਾਰ ਹੈ।
ਨਹੀਂ ਤੇ ਪਰਿਵਾਰ 'ਚ ਕੋਈ ਨਹੀਂ ਸੀ ਉਸ ਵੇਲੇ ਮੈਡਮ?
ਨਹੀਂ, ਨਾ ਜਨਾਨੀਆਂ ਨਾ ਬੱਚੇ ਪੇਕੇ ਗਏ ਆ।
ਪੇਕੇ ਗਏ ਪਏ। ਲੜਕੀ ਨੇ ਬੁਲਾਈ ਗਈ ਸੀ ਆਪਣੇ ਵੱਲੋਂ, ਇਹਦੇ ਵੱਲੋਂ?
ਇੰਦੀ ਕੁੜੀ ਨੂੰ ਮਿਲਣ ਆਈ ਸੀ।
ਅੱਛਾ ਜੀ।
ਕੁੜੀ ਆਪਣੀ ਸਹੇਲੀ ਨੂੰ ਬੁਲਾ।
ਅੱਛਾ, ਇਹਦੇ ਬੱਚੇ ਵੀ ਆਦੇ ਆਪਣੇ?
ਹਾਂ, ਉਹਨੂੰ ਵੀ ਬੁਲਾਉਣ ਗਈ ਸੀ।
ਇਹਨੂੰ ਸ਼ਰਮ ਨਹੀਂ ਆਈ ਇਦਾਂ ਦੇ ਕੰਮ ਕਰਦੇ ਦੀ?
ਸ਼ਰਮ ਨਹੀਂ ਆਈ ਕਿ ਕੁੜੀਆਂ ਵਰਗੀ ਕੁੜੀ, ਤੇਰੇ ਬਰਾਬਰ ਦੀ ਕੁੜੀ ਹੈ। ਪਹਿਲਾਂ ਪੁਲਿਸ ਵੀ ਕੀ ਕਰਕੇ ਗਈ ਹੈ? ਕੀ ਛਾਨਬੀਨ ਕਰਕੇ ਗਈ ਹੈ?
ਮਤਲਬ ਇਹਦਾ ਕਹਿਣਾ ਹੈ ਪ੍ਰਸ਼ਾਸਨ ਨੇ ਪਹਿਲਾਂ ਹੀ ਨੱਥ ਪਾ ਲੈਂਦਾ, ਇੰਨਾ ਵੱਡਾ ਕੁਝ ਨਹੀਂ ਹੁੰਦਾ।
ਕੁੜੀ ਬਚੀ ਹੋਣੀ।
ਬਾਚੇ ਨਹੀਂ ਸੀ। ਅੱਛਾ, ਬਾਅਦ ਚੋਂ ਮਾਰਿਆ ਗਿਆ।
ਕਿਉਂਕਿ ਪਹਿਲਾਂ ਡਰ ਗਿਆ ਵੇਖ ਕੇ।
ਮਤਲਬ ਗਲਤ ਕੰਮ ਕਰਨ ਤੋਂ ਬਾਅਦ, ਗਲਤ ਕੰਮ ਕਰਨ ਤੋਂ ਬਾਅਦ ਮਾਰਿਆ ਗਿਆ ਨੇ।
ਪੁਲਿਸ ਪੂਰੀ 7 ਵਜੇ।
ਦੇਖੋ ਨਾ, ਉਸ ਬੱਚੇ ਨੇ।
ਇਹਦੀ ਜਨਾਨੀਆਂ ਨੇ ਕਿਹਾ ਹੈ ਕੁੜੀ ਅੰਦਰ ਹੈ।
ਤੁਸੀਂ ਮਹੱਲੇ ਦੇ ਹੋ, ਮਤਲਬ ਤੁਸੀਂ ਮਹੱਲੇ ਦੇ ਹੋ, ਤੁਸੀਂ ਕਿਹਾ ਸੀ ਪ੍ਰਸ਼ਾਸਨ ਨੂੰ?
ਰਲ ਕੇ ਕਿਹਾ ਮਰੀ।
ਮਤਲਬ ਸਾਰੀ ਗਲਤੀ ਪ੍ਰਸ਼ਾਸਨ ਦੀ ਆ।
ਨਹੀਂ, ਪੁਲਿਸ ਚਲੇ ਗਈ, ਉਸ ਤੋਂ ਬਾਅਦ ਮਹੱਲੇ ਵਾਲਿਆਂ ਨੇ ਕੁੜੀ ਨੂੰ ਕੱਢਿਆ।
ਅੱਛਾ, ਮਹੱਲੇ ਵਾਲਿਆਂ ਨੇ ਕੱਢਿਆ।
ਸੀ ਕਿ ਮੌਕੇ ਤੇ ਪੁਲਿਸ
ਪੁਲਿਸ ਆਈ ਹੈ, ਪੁਲਿਸ ਵੇਖ ਕੇ ਅੰਦਰ ਸਾਰਾ ਦੇਖ ਕੇ ਗਈ ਹੈ।
ਅੱਛਾ, ਉਸ ਟਾਈਮ ਤੇ ਲੜਕੀ ਨਹੀਂ ਲੱਭੀ? ਅੱਛਾ।
ਫਿਰ ਪੁਲਿਸ ਮਹੱਲੇ ਵਾਲਿਆਂ ਨੇ ਕਿਹਾ, ਮਹੱਲੇ ਵਾਲਿਆਂ ਨੇ ਕੁੜੀ ਕੈਮਰੇ ਤੇ ਦਿਖਦੀ ਪਈ, ਅੰਦਰ ਗਈ ਹੈ, ਬਾਹਰ ਨਹੀਂ ਆਈ।
ਮੈਡਮ, ਪੁਲਿਸ ਅੰਦਰ ਜਾਂਦੇ ਕਿਉਂ ਨਹੀਂ ਦੱਸਦੀ ਵੀ ਸੀ ਆ ਕੇ ਬਾਹਰ? ਕੀ ਕਾਰਨ ਲੱਗਦਾ ਨੇ?
ਕੁੜੀ ਅੰਦਰ ਅੰਦਰ ਪਤਾ ਨਹੀਂ, ਪੁਲਿਸ ਵਾਲੇ ਨੂੰ ਪੁੱਛੋ, ਉਹਦਾ ਨਾਮ ਲਓ। ਪੁਲਿਸ ਨੂੰ ਪੁੱਛੋ, ਜਿਹੜੀ ਅੰਦਰ ਸਾਰਾ ਘਰ ਛਾਣ ਕੇ ਆਈ ਹੈ, ਬੈੱਡ ਤੱਕ, ਅਲਮਾਰੀਆਂ ਤੱਕ ਛਾਣ ਕੇ।
ਦੇਖੋ, ਇਹ ਪੁਲਿਸ ਦੀ ਕਮੀ ਦੇ ਨਾਲ ਇੰਨਾ ਵੱਡਾ ਹਾਦਸਾ ਹੋ ਗਿਆ, ਮਤਲਬ ਬੱਚੇ ਨਹੀਂ ਬੱਚਾ।
ਬਚ ਜਾਣੀ ਸੀ। ਉਹਨਾਂ ਦੇ ਬੁੱਲ ਲਾਲ ਸਭ ਕੁਛ ਇਹਦਾ ਮੈਨੂੰ 2-3 ਘੰਟੇ ਹੋ ਗਏ ਕੁੜੀ ਨੂੰ ਮਰੇ।
ਕਿਤੇ ਯਾਰ, ਇਹ ਬੈਂਕ ਵਿੱਚ ਲੱਗੇ ਪਿੱਛੇ?
ਕੌਣ ਹੈ? ਨਹੀਂ, ਡਰਾਈਵਰ ਹੈ।
ਨਹੀਂ, ਉਹ ਨਹੀਂ, ਉਹ ਵੀ ਉਹ ਸੀ ਕਿਤੇ ਬੇਟੀ ਕਿੰਨਾ ਦੀ ਇਹਦੀ?
ਆ ਕਹਿੰਦਾ 12, ਮੈਂ ਸਕੂਲ ਦਾ ਡਰਾਈਵਰ ਹਾਂ, ਮੇਰੇ ਕੋਲ 12 12ਵੀਂ ਦੀਆਂ ਕੁੜੀਆਂ, ਉਹਦੇ ਮਾਂ ਪਿਓ ਕਹਿੰਦੇ ਆ ਕਿ ਤੂੰ ਹੀ ਆਈ ਮੇਰੇ ਕੋਲ, ਹੋਰ ਕੋਈ ਡਰਾਈਵਰ ਨਹੀਂ ਚਾਹੀਦਾ। ਅੱਛਾ ਜੀ। ਆਹ ਇਦਾਂ ਦਲੀਲਾਂ ਦੇ ਰਿਹਾ।
ਅੱਛਾ ਜੀ, ਇਹ ਕਹਿੰਦਾ ਪਿਆ, ਇੰਨੀ ਗੱਲ ਕਹੀ ਨੇ।
ਕੁੜੀ ਮਰੀ ਪਈ ਹੈ।
ਬਾਅਦ ਵਿੱਚ ਹਾਂ ਕਹਿੰਦੇ ਨੇ।
ਲੜਕੀ ਦੇ ਕਿਤੇ ਲੜਕੀ ਦੀ ਡੈਥ ਹੋਈ, ਉਹਨਾਂ ਦੇ ਉਹਦੇ ਫਾਦਰ ਮੰਮੀ ਦੇ।
ਸਿੰਪਲ ਆਪਣੀ ਸਹੇਲੀ ਘਰ ਖੇਡਣ ਗਿਆ।
ਹੂੰ ਹੂੰ
ਪੁਲਿਸ
ਤੁਸੀਂ ਆ ਦੇਖ ਸਕਦੇ ਹੋ, ਆ ਦੇਖੋ ਜੀ ਭਾਜੀ ਕੀ ਦੇਖ ਸਕਦੇ ਹੋ, ਪਰਿਵਾਰ ਦਾ ਦੇਖ ਸਕਦੇ ਹੋ।
ਭਾਜੀ, ਮੌਕੇ
ਭਾਜੀ, ਕੀ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ?
ਭਾਈ, ਪ੍ਰਸ਼ਾਸਨ ਘੰਟਾ ਪਹਿਲਾਂ ਵੀ ਆਈ ਹੈ, ਚੈੱਕ ਕਰਕੇ ਗਈ ਹੈ।
ਕਹਿੰਦੇ ਗਲੀ ਮਹੱਲੇ ਲਈ ਸਾਰੇ ਕਹਿੰਦੇ, ਮੈਂ ਕਹਿੰਦੇ ਪ੍ਰਸ਼ਾਸਨ ਦੀ ਗਲਤੀ ਨਾਲ ਹੋਇਆ ਸਭ ਕੁਝ।
ਪ੍ਰਸ਼ਾਸਨ ਪਹਿਲਾਂ ਘੰਟਾ ਵੀ ਆਈ ਹੈ।
ਅੱਛਾ ਜੀ।
ਉਹ ਵੀ ਚੈੱਕ ਕਰਕੇ ਪੈਸੇ ਲੈ ਕੇ ਚਲੇ ਗਈ ਹੈ। ਇਹ ਕਾਹਦੀ ਪ੍ਰਸ਼ਾਸਨ ਸਾਡੀ ਹੈ? ਸਾਡੇ ਬੱਚੇ, ਮੇਰੀ ਭਤੀਜੀ ਹੈ ਸਕੀ।
ਦੇਖੋ, ਇਹ ਪਹਿਲਾਂ ਹੀ ਪ੍ਰਸ਼ਾਸਨ ਇਹ ਚੀਜ਼ ਦੇਖ ਲੈਂਦਾ, ਅੱਜ ਨੂੰ ਇੰਨਾ ਵੱਡਾ ਹਾਦਸਾ ਨਾ ਹੁੰਦਾ ਬੱਚੇ ਨਾਲ।
ਪ੍ਰਸ਼ਾਸਨ, ਪੰਜਾਬ ਸਰਕਾਰ ਮੁਰਦਾਬਾਦ। ਬਸ ਅਸੀਂ ਕਹਿੰਦੇ ਆ, ਭਗਵੰਤ ਮਾਨ ਦੀ ਸਰਕਾਰ ਹੈ, ਬੇੜਾ ਗਰਕ ਹੈ ਇਹਦਾ।
ਦੇਖੋ ਨਾ, ਇਸ ਬੰਦੇ ਨੂੰ ਸ਼ਰਮ ਨਹੀਂ ਆਈ, ਛੋਟੀ ਬੱਚੀ।
ਭਗਵੰਤ ਮਾਨ ਦੀ ਕੁੜੀ ਨਾਲ ਵੀ ਇਦਾਂ ਦਾ ਕੰਮ ਹੋਏਗਾ ਨਾ, ਤੂੰ ਉਹਨੂੰ ਪੁੱਛੀ, ਤੂੰ ਦੱਸੀ ਕੀ ਕਰੇਗਾ।
ਦੇਖੋ ਨਾ, ਉਹ ਬੱਚੇ ਨੇ ਦੁਨੀਆ ਨਹੀਂ ਦੇਖੀ ਵਿਚਾਰੇ ਨੇ, ਨਿਆਣੇ ਕੁੜੀਆਂ ਨੇ। ਦੇਖੋ, ਇੰਨੀ ਸ਼ਰਮ ਨਹੀਂ ਆਈ ਇਸ ਬੰਦੇ ਨੂੰ, ਸ਼ਰਮ ਨਹੀਂ ਆਈ। ਇਹਦੇ ਦਾੜਾ ਇੰਨਾ ਨਾ ਵੱਡਾ ਦਾੜਾ ਨੂੰ ਸ਼ਰਮ ਨਹੀਂ ਆਈ।
ਭਾਜੀ, ਦੇਖੋ, ਪਹਿਲੇ ਸਮੇਂ ਦੇ ਵਿੱਚ ਇਦਾਂ ਹੁੰਦਾ ਸੀਗਾ ਕਿ ਜਦੋਂ ਆਂਢ ਗੁਆਂਢ ਦੇ ਵਿੱਚ
ਮਾਰਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹਾਲਾਤ ਕੀ ਬਣ ਗਏ Jalandhar ਸ਼ਹਿਰ ਦੇ। ਕਿਹਦੀ ਗੱਲ ਕੀ ਹੋਈ ਸੀ? ਗੱਲ ਕੀ ਹੋਈ ਸੀ ਮੇਨ ਨਹੀਂ ਪਤਾ।
ਗੱਲ ਕੁਛ ਨਹੀਂ ਹੈਗੀ, ਕੁੜੀਆਂ ਖੇਡਦੀ ਸੀਗੀ ਬਸ, ਬੱਚਿਆਂ ਨੂੰ ਇਹਨਾਂ ਨੂੰ ਬੁਲਾਉਣ ਆਈ ਇਹਦੇ ਨਾਲ ਬਸ।
ਅੱਛਾ ਜੀ।
ਘਰ ਨਹੀਂ ਸੀਗੀ।
ਅੱਛਾ ਜੀ।
ਉਹਦੀ ਮਿਸੀ ਦੀ ਕੁੜੀਆਂ ਲੁਧਿਆਣੇ ਆਪਣੇ ਪੇਕੇ ਗਏ ਹੈ।
ਅੱਛਾ ਜੀ।
ਬਸ ਉਹ ਕੁੜੀਆਂ ਨੂੰ ਬੁਲਾਉਣਾ, ਬਸ ਪਤਾ ਨਹੀਂ ਅੰਦਰ ਪੁੱਛਣਗੇ, ਬਾਹਰ ਨਹੀਂ ਆਏ।
ਕਿੰਨੇ ਕੀਤਾ, ਕਿੰਨੇ ਗਲਤ ਕੰਮ, ਕੌਣ ਹੈ?
ਉਹਦੇ ਹਸਬੰਡ।
ਉਹ ਕਿੱਥੇ ਨੇ?
ਉਹੀ ਜਿਨ੍ਹਾਂ ਨੂੰ ਕੁੱਟ ਰਹੇ ਆ।
ਪਰੇ ਹੋ। ਤੁਸੀਂ ਇਹ ਦੇਖ ਸਕਦੇ ਹੋ ਹਾਲਾਤ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਤੁਸੀਂ ਇਹ ਦੇਖ ਸਕਦੇ ਹੋ।
ਤੇ ਮੇਰੇ ਘਰ ਦੇ ਨਾਲ ਘਰ ਇਹਨਾਂ ਦਾ ਠੀਕ ਹੈ ਜੀ, ਤੇ ਮੈਂ ਨਾ ਇਹ ਇਨਕੁਆਇਰੀ ਕਰਕੇ ਚਲੇ ਗਏ।
ਅੱਛਾ ਜੀ।
ਠੀਕ ਹੈ ਜੀ, ਬਾਅਦ ਚ ਆ ਬੰਦੇ ਇਕੱਠੇ ਕੀਤੇ ਸਾਰੇ ਮਹੱਲੇ ਦੇ ਤੇ ਮੈਂ ਫਿਰ ਧੱਕੇ ਨਾਲ ਅੰਦਰ ਵੜਿਆ ਵਾਂ। ਠੀਕ ਹੈ ਜੀ, ਮੈਂ ਜੋ ਬੂਹਾ ਖੋਲਿਆ ਤੇ ਕੁੜੀ ਦੀ ਲਾਸ਼ ਅੰਦਰ ਪਈ ਸੀ।
ਅੱਛਾ।
ਅੰਦਰ ਦੇ ਨਾਲ ਫੜ ਲਿਆ।
ਬਾਈ, ਕਿੰਨੇ ਵਜੇ ਦੀ ਗੱਲ ਹੈ ਇਹ?
ਕੁੜੀ ਦਾ ਭਾਈ 4:30 ਵਜੇ ਦੀ। ਅੱਛਾ ਜੀ। 5 ਘੰਟੇ।
ਇੱਕ ਮਿੰਟ।
ਗੁਆਂਢੀ ਸੀਗੇ ਭਾਜੀ? ਬਿਲਕੁਲ ਸਾਡੇ ਗੁਆਂਢੀ ਹੈ ਭਾਜੀ। ਤੁਹਾਡੀ ਗੁਆਂਢੀ ਆ
ਭਾਜੀ। ਬੱਚੀ ਕਿਹਦੀ ਸੀਗੀ ਭਾਜੀ? ਕਿੱਦਾਂ ਦੇ ਹਾਲਾਤ ਦੇਖ ਰਹੇ ਹੋ ਭਾਜੀ?
ਬੱਚੀ ਉਹ ਭਾਈ ਨਾਲ ਦੇ ਘਰ ਦੀ ਸੀ।
ਨਾਲ ਦੇ ਘਰ ਦੀ। ਪਰ ਹਾਲਾਤ ਦੇਖੋ ਭਾਜੀ ਇਨਸਾਨੀਅਤ ਤੌਰ ਤੇ।
ਕਿੰਨੀ ਉਮਰ, ਕਿੰਨੀ ਬੱਚੇ ਦੀ? 13 ਸਾਲ ਕੁੜੀ ਦੀ।
ਭਾਜੀ, ਇੰਨੀ 13 ਸਾਲ ਦੀ ਕੁੜੀ ਦਾ ਭਾਜੀ?
ਇਹ ਭਾਜੀ, ਇਹ ਪੁਲਿਸ ਵੀ ਨਾਲ ਰਹੀ ਸੀ, ਪੁਲਿਸ ਨੇ ਨਾ ਮੈਨੂੰ ਅੰਦਰ ਨਹੀਂ ਵੜਨ ਦਿੱਤਾ ਗਾ। ਪੁਲਿਸ ਆਈ ਸੀਗੀ, ਇਹਨਾਂ ਨੇ ਅੰਦਰ ਨਹੀਂ ਵੜਨ ਦਿੱਤਾ, ਸਿਵਲ ਵਰਦੀ 'ਚ ਬੰਦਾ ਸੀਗਾ।
ਅੱਛਾ ਜੀ।
ਮੈਨੂੰ ਅੰਦਰ ਜਾਣ ਦੇ, ਉਹਨੇ ਮੈਨੂੰ ਅੰਦਰ ਨਹੀਂ ਜਾਣ ਦਿੱਤਾ ਗਾ।
ਭਾਜੀ, 13 ਸਾਲ ਦੀ ਕੁੜੀ ਦਾ
ਬਈ ਸ਼ਰਮ ਨਹੀਂ ਇਸ ਬੰਦੇ ਨੂੰ ਕੰਮ ਕਰਦੇ ਗਲਤ?
ਸ਼ਰਮ ਨਹੀਂ ਆਈ। ਇਹਦੀਆਂ ਵੀ ਦੋ ਕੁੜੀਆਂ ਨਿੱਕੀਆਂ ਨਿੱਕੀਆਂ 12 12 13 13 ਸਾਲ ਦੀਆਂ।
ਪਰਿਵਾਰ 'ਚ ਘਰ ਕੋਈ ਨਹੀਂ ਸੀ ਉਸ ਵੇਲੇ?
ਇਹਦੇ ਅੱਜ ਕੁੜੀ ਵੀ, ਇਹਦੇ ਮੰਮੀ, ਇਹਦੇ ਮਦਰ, ਆਪਣੇ ਵਾਈਫ ਦੀ, ਇਹ ਚਲੇ ਗਏ ਸੀਗੇ।
ਅੱਛਾ, ਗਏ ਸੀ ਕਿਤੇ?
ਸ਼ੱਕ ਪੈ ਗਿਆ ਕਿ ਇਹ ਇਹਨੇ ਕੱਢ ਦਿੱਤਾ ਵਾ।
ਭਾਜੀ, ਤੁਹਾਨੂੰ ਕਦੋਂ ਪਤਾ ਲੱਗਾ?
ਅੱਛਾ, ਉਸ ਤੋਂ ਬਾਅਦ ਵੀ ਇਹਨੇ
ਤੁਸੀਂ ਇਹ ਦੇਖ ਸਕਦੇ ਹੋ ਪਰਿਵਾਰ ਦਾ ਵਿਚਾਰੇ ਰੋ ਰੋ ਕੇ ਬੁਰਾ ਹਾਲ ਹੋ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਹਦਾ ਤੋੜ ਭੰਨ ਕਰ ਦਿੱਤੀ ਘਰ ਦੇ ਵਿੱਚ ਵੀ। ਦੱਸ ਦਈਏ ਇਸ ਬੰਦੇ ਨੇ, ਦੱਸ ਦਈਏ ਕਿਹਦਾ ਗਲਤ ਕੰਮ ਕਰ ਦਿੱਤਾ ਗਿਆ। ਤੁਸੀਂ ਇਹ
ਸੋ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀ ਜਾ ਰਹੀ ਹੈ।
ਨਾ ਨਾ ਦਿਖਾਓ ਉਹਨਾਂ ਨੂੰ।
ਸੋ ਬਿਲਕੁਲ
ਤੁਸੀਂ ਇਹ ਦੇਖ ਸਕਦੇ ਹੋ ਮਹੱਲਿਆਂ ਵੱਲੋਂ ਦੱਸ ਦਈਏ ਕਿਹਦਾ ਗਲਤ ਕੰਮ ਕਰ ਦਿੱਤਾ ਗਿਆ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ। ਮੌਕੇ ਤੇ ਪ੍ਰਸ਼ਾਸਨ ਪਹੁੰਚ ਚੁੱਕਾ ਆ।
ਕਿਹੜੀ ਹੋ ਰਹੀ ਹੈ?
ਤੁਸੀਂ ਇਹ ਦੇਖ ਸਕਦੇ ਹੋ ਹੁਣ ਪ੍ਰਸ਼ਾਸਨ ਨਾਲ ਵੀ ਧੱਕਾ ਮੁੱਕੀ ਹੁੰਦੀ ਵੀ ਦੱਸ ਰਹੀ ਤੁਸੀਂ ਇਹਦੇ ਵਿੱਚ ਕਿਹੜਾ 13 ਸਾਲ ਦੀ ਲੜਕੀ ਨਾਲ ਕਿਹੜਾ ਗਲਤ ਕੰਮ ਕਰ ਦਿੱਤਾ ਗਿਆ।
ਜਿੰਦਾ ਜਲਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ।
ਤੁਸੀਂ ਇਹ ਦੇਖ ਸਕਦੇ ਹੋ। ਨਹੀਂ ਦੇਖੋ ਜੀ, ਉਸ ਬੰਦੇ ਨੂੰ ਸ਼ਰਮ ਨਹੀਂ ਇਦਾਂ ਦਾ ਕੰਮ ਕਰਦੇ। ਦੇ ਲੋ, 13 ਸਾਲ ਦਾ ਬੱਚਾ ਕੀ ਹੁੰਦਾ, ਰੱਬ ਰੂਪ ਵਿਚਾਰੀ। ਹੂੰ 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 ਦੱਸ ਦਈਏ ਦੋਸਤੋ, ਆਪਾਂ ਨਹੀਂ ਦਿਖਾ ਨਹੀਂ ਸਕਦੇ, ਲੋਕਾਂ ਵੱਲੋਂ ਕੁੱਟਮਾਰ ਕੀਤੀ ਜਾਂਦੀ ਵੀ ਉਸ ਬੰਦੇ ਨਾਲ, ਕਹਿੰਦੇ ਗਲਤ ਕੰਮ ਕਰ ਦਿੱਤਾ ਗਿਆ 13 ਸਾਲ ਦੀ ਲੜਕੀ ਨਾਲ। ਦੱਸ ਦਈਏ ਤਸਵੀਰਾਂ ਨਹੀਂ ਦਿਖਾ ਸਕਦੇ ਆਪਾਂ। ਸ਼ਰਮਾ ਜੀ, ਤੁਸੀਂ ਪਹੁੰਚੇ ਹੋ ਇੱਥੇ, ਕੀ ਲੱਗਦਾ? ਦੇਖੋ ਛੋਟਾ ਜਿਹਾ ਬੱਚਾ ਕਿਹਦਾ ਕਹਿੰਦੇ ਦੁਨੀਆ ਨਹੀਂ ਦੇਖੀ ਸੀ, ਉਸ ਬੰਦੇ ਨਾਲ ਇਦਾਂ ਦਾ ਗਲਤ ਕੰਮ ਕਰ ਦਿੱਤਾ ਬੱਚੇ ਨਾਲ।
ਮੈਂ ਪਹਿਲਾਂ ਵੀ ਮੀਡੀਆ ਨੂੰ ਇਹੀ ਗੱਲ ਕਹੀ ਹੈ, ਇਹੋ ਜਿਹੇ ਦਰਿੰਦਿਆਂ ਨੂੰ ਜਿਹੜਾ ਹੈ ਗੋਲੀ ਮਾਰਨੀ ਚਾਹੀਦੀ ਹੈ ਇਹਨਾਂ ਨੂੰ। ਦੇਖੋ, ਕਾਨੂੰਨ ਵਿਵਸਥਾ ਸਾਡੀ ਇਦਾਂ ਦੀ ਹੈ, ਇਦਾਂ ਦੇ ਨੇ ਫੇਰ ਛੁੱਟ ਕੇ ਆਏ ਨਾ 6 ਮਹੀਨੇ ਸਾਲ ਬਾਅਦ। ਤੇ ਇਹੋ ਜਿਹਿਆਂ ਨੂੰ ਜੇ ਆਪਾਂ ਇਦਾਂ ਦੀ ਐਗਜ਼ਾਮਪਲ ਨਹੀਂ ਸੈੱਟ ਕਰਾਂਗੇ, ਇਦਾਂ ਹੀ ਬੱਚੀਆਂ ਲੋਕਾਂ ਦੀਆਂ ਲੁੱਟਦੀਆਂ ਰਹਿਣਗੀਆਂ।
ਦੇਖੋ ਸਰ, ਮੌਕੇ ਤੇ ਪ੍ਰਸ਼ਾਸਨ ਪਹੁੰਚਿਆ।
ਦੇਖੋ, ਮੌਕੇ ਤੇ ਪ੍ਰਸ਼ਾਸਨ ਵੀ ਪਹੁੰਚਿਆ।
ਕੋਈ ਕਾਰਵਾਈ ਨਹੀਂ ਕਰਦਾ ਹੋਇਆ ਨਜ਼ਰ ਆ ਰਿਹਾ, ਹੱਥ ਤੇ ਹੱਥ ਖੜਾ ਬੈਠਾ ਹੋਇਆ ਜੀ ਪ੍ਰਸ਼ਾਸਨ ਵੀ। ਪਰ ਦੇਖੋ ਜੇ ਆਰੋਪੀ ਵੀ
ਤੁਸੀਂ ਦੇਖ ਸਕਦੇ ਹੋ ਪਰਿਵਾਰ ਦਾ ਇਸ ਆ ਦੱਸ ਦਈਏ ਆ ਵਿਊ ਕਰਾ ਕਹਿੰਦੇ ਗਲਤ ਕੰਮ ਕੀਤਾ ਗਿਆ 13 ਸਾਲ ਦੀ ਲੜਕੀ ਦੇ ਨਾਲ। ਇਸ ਬੰਦੇ ਨੂੰ ਸ਼ਰਮ ਨਹੀਂ ਆਈ, ਉਸ ਬੱਚੇ ਨਾਲ ਗਲਤ ਕੰਮ ਕਰਦਾ ਪਿਆ, ਉਸ ਤੋਂ ਬਾਅਦ ਗਲਤ ਕੰਮ ਕਰਨ ਤੋਂ ਬਾਅਦ ਮਾਰ ਦਿੱਤਾ ਗਿਆ ਉਹਨੂੰ ਕੁੜੀ ਨੂੰ। ਤੁਸੀਂ ਇਹ ਦੇਖ ਸਕਦੇ ਹੋ ਪਰਿਵਾਰ ਦਾ, ਦੇਖ ਸਕਦੇ ਹੋ ਮਹੱਲੇ ਗਲੀ ਮਹੱਲੇ। ਤੁਸੀਂ ਇਹ ਦੇਖ ਸਕਦੇ ਹੋ ਪਰਿਵਾਰ ਦਾ ਵਿਚਾਰੇ ਰੋ ਰੋ ਕੇ ਬੁਰਾ ਹਾਲ ਹੋ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਹਦਾ ਤੋੜ ਭੰਨ ਕਰ ਦਿੱਤੀ ਘਰ ਦੇ ਵਿੱਚ ਵੀ। ਦੱਸ ਦਈਏ ਇਸ ਬੰਦੇ ਨੇ ਦੱਸ ਦਈਏ ਕਿਹਦਾ ਗਲਤ ਕੰਮ ਕਰ ਦਿੱਤਾ ਗਿਆ। ਤੁਸੀਂ ਦੇਖ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਹਿਲਾਂ ਗਲਤ ਕੰਮ ਕੀਤਾ ਗਿਆ, ਉਸ ਤੋਂ ਬਾਅਦ ਮਾਰ ਦਿੱਤਾ ਗਿਆ ਲੜਕੀ ਨੂੰ, 13 ਸਾਲ ਦੀ ਲੜਕੀ ਨੂੰ। ਤੁਸੀਂ ਮੌਤ ਦੇ ਦਾ ਤਸਵੀਰਾਂ ਦੇਖ ਸਕਦੇ ਹੋ। ਤੁਸੀਂ ਇਹ
ਸੋ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀ ਜਾ ਰਹੀਆਂ।
ਨਾ ਨਾ ਦਿਖਾਓ ਨਾ।
ਸੋ ਦੇਖ ਸਕਦੇ ਹੋ ਤਸਵੀਰਾਂ।
ਸੋ ਬਿਲਕੁਲ ਤੁਸੀਂ ਇਹ ਦੇਖ ਸਕਦੇ ਹੋ ਮਹੱਲਿਆਂ ਵੱਲੋਂ ਦੱਸ ਦਈਏ
ਸੋ
ਕਿਹੜਾ ਗਲਤ ਕੰਮ ਕਰ ਦਿੱਤਾ ਗਿਆ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ। ਮੌਕੇ ਤੇ ਪ੍ਰਸ਼ਾਸਨ ਪਹੁੰਚ ਚੁੱਕਾ ਆ।
ਕਿਹੜੀ ਹੋ ਰਹੀ ਹੈ।
ਤੁਸੀਂ ਇਹ ਦੇਖ ਸਕਦੇ ਹੋ ਹੁਣ ਪ੍ਰਸ਼ਾਸਨ ਨਾਲ ਵੀ ਧੱਕਾ ਮੁੱਕੀ ਹੁੰਦੀ ਵੀ ਦੱਸ ਰਹੀ ਤੁਸੀਂ ਇਹਦੇ ਵਿੱਚ ਕਿਹੜਾ 13 ਸਾਲ ਦੀ ਲੜਕੀ ਨਾਲ ਕਿਹੜਾ ਗਲਤ ਕੰਮ ਕਰ ਦਿੱਤਾ ਗਿਆ।
ਜਿੰਦਾ ਜਲਾਉਣ ਦੀਆਂ ਗੱਲਾਂ ਕੀਤੀਆਂ।